ਪਾਲਿਸੀ ਪੰਜਾਬ ਸਰਕਾਰ ਨੇ ਜਾਰੀ ਕੀਤੀ ਹੈ। ਗਰੁੱਪ ਸੀ ਤੇ ਗਰੁੱਪ ਡੀ ਦੇ EMPLOYEES ਨੇ ਜਿਹੜੇ, ਉਹਨਾਂ ਦੀਆਂ ਪੋਸਟਾਂ ਨੂੰ ਰੈਗੂਲਰਾਈਜ਼ ਕਰਨ ਵਾਸਤੇ ਇਹ ਪਾਲਿਸੀ ਬੇਸਿਕਲੀ ਜਾਰੀ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਇਹਦੇ ਵਿੱਚ ਦੋਸਤੋ, ਜੇ ਗੱਲ ਕਰੀਏ ਕਿ ਕਿਹੜੇ EMPLOYEES ਨੇ ਜਿਹੜੇ ਉਹ ਪੱਕੇ ਹੋਣ ਜਾ ਰਹੇ ਨੇ, ਤਾਂ ਇੱਥੇ ਸਭ ਤੋਂ ਪਹਿਲੀ ਕੰਡੀਸ਼ਨ ਜਿਹੜੀ ਹੈਗੀ ਹੈ, ਉਹ ਹੈ ਦਸ ਸਾਲ ਦੀ ਸਰਵਿਸ ਦੀ। ਜਿਹੜੇ ਵੀ ਮੁਲਾਜ਼ਮਾਂ ਦੀ ਕੰਟਰੈਕਟ ਦੇ ਉੱਪਰ ਦਸ ਸਾਲ ਦੀ ਸਰਵਿਸ ਕੰਪਲੀਟ ਹੋ ਚੁੱਕੀ ਹੈ, ਉਹਨਾਂ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਗੱਲ ਇਹ ਪਾਲਿਸੀ ਕਰਦੀ ਹੈ। ਤੇ ਬਾਕੀ ਦੀਆਂ ਕਿਹੜੀਆਂ ਕੰਡੀਸ਼ਨਸ ਨੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਵਾਸਤੇ, ਉਹ ਸਾਰੀਆਂ ਕੰਡੀਸ਼ਨਸ ਦੇ ਉੱਪਰ ਆਪਾਂ ਨਜ਼ਰ ਮਾਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਦਿੱਤੀਆਂ ਹੋਈਆਂ ਨੇ ਐਲੀਜੀਬਿਲਿਟੀ ਕੰਡੀਸ਼ਨਸ, ਜਿਹੜੀਆਂ ਕਿ ਜ਼ਰੂਰੀ ਨੇ ਇਸ ਪਾਲਿਸੀ ਦੇ ਤਹਿਤ ਕੰਟਰੈਕਟ ਤੇ ਕੰਮ ਕਰਦੇ EMPLOYEE ਨੂੰ ਰੈਗੂਲਰ ਹੋਣ ਵਾਸਤੇ। ਉਹ ਕੰਡੀਸ਼ਨਸ ਨੇ, ਸਭ ਤੋਂ ਪਹਿਲੀ ਜਿਹੜੀ ਹੈਗੀ ਹੈ ਕਿ ਜਿਹੜਾ ਐਪਲੀਕੈਂਟ ਹੈ, ਇੱਥੇ ਦੋਸਤੋ ਐਪਲੀਕੈਂਟ ਕਿਉਂ ਕਿਹਾ ਗਿਆ ਹੈ? ਕਿਉਂਕਿ ਐਪਲੀਕੇਸ਼ਨ ਫਾਰਮ ਹੈ ਜਿਹੜਾ ਉਹ ਮੁਲਾਜ਼ਮ ਨੂੰ ਭਰ ਕੇ ਦੇਣਾ ਹੋਵੇਗਾ ਇਸ ਪਾਲਿਸੀ ਦੇ ਅੰਡਰ ਆਉਣ ਵਾਸਤੇ। ਤੇ ਉਹ ਜਿਹੜਾ ਐਪਲੀਕੈਂਟ ਹੈ, ਉਹ ad hoc, contractual, daily wages, work charged ਤੇ ਟੈਂਪਰੇਰੀ ਬੇਸਿਸ ਤੇ, ਇਹਨਾਂ ਚੋਂ ਕਿਸੇ ਵੀ ਤਰ੍ਹਾਂ ਦਾ ਕੰਮ ਉਹਨੇ ਕੀਤਾ ਹੋਵੇ, ਕੰਟੀਨਿਊਸ ਜਿਹੜੀ ਪੀਰੀਅਡ ਹੈ ਦਸ ਸਾਲ ਦਾ, ਦਸ ਸਾਲ ਦੀ ਨੌਕਰੀ ਉਹਨੇ ਕੀਤੀ ਹੋਵੇ ਮੁਲਾਜ਼ਮ ਨੇ। ਤੇ ਦੂਸਰੀ ਜਿਹੜੀ ਕੰਡੀਸ਼ਨ ਹੈ, ਉਹ ਇਹ ਹੈ ਕਿ ਉਸ ਮੁਲਾਜ਼ਮ ਨੇ ਉਸ ਪਾਰਟਿਕੂਲਰ ਪੋਸਟ ਜਿਹੜੀ ਵਾਸਤੇ ਉਹ ਰੈਗੂਲਰ ਹੋਣਾ ਚਾਹੁੰਦਾ ਹੈ, ਉਸ ਪੋਸਟ ਦੀਆਂ ਜਿਹੜੀਆਂ ਵੀ ਕੁਆਲੀਫਿਕੇਸ਼ਨਸ ਨੇ ਤੇ ਐਕਸਪੀਰੀਅੰਸ ਹੈ, ਉਹਨੂੰ ਉਹ ਮੁਲਾਜ਼ਮ ਹੈ ਜਿਹੜਾ ਉਹ ਪੂਰਾ ਕਰਦਾ ਹੋਵੇ, ਤੇ ਫਿਰ ਉਹਨੂੰ ਸਪੈਸ਼ਲ ਕੇਡਰ ਦੇ ਵਿੱਚ ਕੰਸੀਡਰ ਕੀਤਾ ਜਾਊਗਾ ਰੈਗੂਲਰ ਕਰਨ ਵਾਸਤੇ। ਤੇ ਇਸ ਸਰਵਿਸ ਪੀਰੀਅਡ ਦੇ ਦੌਰਾਨ ਉਹਦਾ ਜਿਹੜਾ ਕੰਮਕਾਰ ਹੈ, ਉਹ ਤਸੱਲੀ ਬਖਸ਼ ਰਿਹਾ ਹੋਵੇ। ਦਸ ਸਾਲ ਦੇ ਇਸ ਪੀਰੀਅਡ ਨੂੰ ਕੈਲਕੂਲੇਟ ਕਰਨ ਵਾਸਤੇ ਦੋਸਤੋ, ਮਿਨੀਮਮ ਦੋ ਸੌ ਚਾਲੀ ਦਿਨਾਂ ਦੀ ਸਰਵਿਸ ਹੈ ਜਿਹੜੀ ਹਰੇਕ ਕੈਲੰਡਰ ਈਅਰ ਦੇ ਵਿੱਚ ਪੂਰੀ ਕੀਤੀ ਹੋਣੀ ਚਾਹੀਦੀ ਹੈ, ਤੇ ਨੋਸ਼ਨਲ ਬ੍ਰੇਕਸ ਜਿਹੜੇ ਵੀ ਹੋਣਗੇ, ਉਹ ਕੈਲਕੂਲੇਟ ਨਹੀਂ ਕੀਤੇ ਜਾਣਗੇ, will not be considered, ਜਦੋਂ ਕਿ ਇਹ ਪੀਰੀਅਡ ਜਿਹੜਾ ਹੈ ਕੈਲਕੂਲੇਟ ਕੀਤਾ ਜਾਊਗਾ ਦਸ ਸਾਲ ਦਾ। ਦੋ ਸੌ ਚਾਲੀ ਦਿਨ ਹਰੇਕ ਸਾਲ ਦੇ ਪੂਰੇ ਹੋਣੇ ਚਾਹੀਦੇ ਨੇ ਸਰਵਿਸ ਦੇ। ਤੇ ਇਹ ਪਾਲਿਸੀ ਇਹਨਾਂ ਕਰਮਚਾਰੀਆਂ ਦੇ ਉੱਪਰ ਲਾਗੂ ਨਹੀਂ ਹੋਊਗੀ ਜਿਹੜੇ ਕਿ ਹੇਠਾਂ ਦਿੱਤੀਆਂ ਹੋਈਆਂ ਕੰਡੀਸ਼ਨਸ ਨੇ। ਉਹਨਾਂ ਕੇਸਿਸ ਦੇ ਵਿੱਚ ਇਹ ਪਾਲਿਸੀ ਜਿਹੜੀ ਲਾਗੂ ਨਹੀਂ ਹੋਊਗੀ। ਜੇ ਕੋਈ ਕਰਮਚਾਰੀ ਆਨਰੇਰੀ ਕਪੈਸਿਟੀ ਦੇ ਵਿੱਚ ਜਾਂ ਪਾਰਟ ਟਾਈਮ ਬੇਸਿਸ ਤੇ ਕੰਮ ਕਰ ਰਿਹਾ ਹੈ, ਉਹਦੇ ਉੱਪਰ ਇਹ ਪਾਲਿਸੀ ਲਾਗੂ ਨਹੀਂ ਹੋਊਗੀ। ਜਾਂ ਜੇ ਕੋਈ ਕਰਮਚਾਰੀ ਪਹਿਲਾਂ ਹੀ ਰਿਟਾਇਰਮੈਂਟ ਦੀ ਏਜ ਤੇ ਪਹੁੰਚ ਚੁੱਕਿਆ ਹੈ ਜਾਂ ਉਹ ਆਲਰੇਡੀ ਰਿਜ਼ਾਈਨ ਕਰ ਚੁੱਕਿਆ ਆਪਣੀ ਪੋਸਟ ਤੋਂ, ਤੇ ਜੇ ਕੋਈ ਕਰਮਚਾਰੀ ਆਊਟਸੋਰਸ ਬੇਸਿਸ ਤੇ ਰੱਖਿਆ ਗਿਆ ਹੈ, ਉਹਦੇ ਉੱਪਰ ਵੀ ਇਹ ਪਾਲਿਸੀ ਹੈ ਜਿਹੜੀ ਉਹ ਲਾਗੂ ਨਹੀਂ ਹੋਊਗੀ। ਤਾਂ ਆਊਟਸੋਰਸ ਮੁਲਾਜ਼ਮਾਂ ਵਾਸਤੇ ਇਹ ਕਾਫੀ ਦੁੱਖ ਦੀ ਗੱਲ ਹੈ ਕਿ ਉਹ ਇਸ ਪਾਲਿਸੀ ਦੇ ਅੰਡਰ ਕਵਰ ਨਹੀਂ ਹੋ ਰਹੇ। ਜਾਂ ਫਿਰ ਕਿਸੇ ਦੀ ਇਨਸੈਂਟਿਵ ਬੇਸਡ ਜਿਹੜੀ ਇੰਗੇਜਮੈਂਟ ਹੈ ਉਹ ਕੀਤੀ ਗਈ ਹੋਵੇ ਇਸ ਜੌਬ 'ਚ, ਉਹ ਵੀ ਇਸ ਪਾਲਿਸੀ ਦੇ ਅੰਡਰ ਨਹੀਂ ਆਉਣਗੇ। ਜਾਂ ਫਿਰ ਉਹ ਕਰਮਚਾਰੀ ਨੌਕਰੀ ਦੇ ਵਿੱਚ ਆਉਣ ਦੇ ਟਾਈਮ ਤੇ ਇਸ ਪੋਸਟ ਦੀਆਂ ਕੁਆਲੀਫਿਕੇਸ਼ਨ ਤੇ ਐਕਸਪੀਰੀਅੰਸ ਹੈ ਜਿਹੜਾ ਉਹ ਪੂਰਾ ਨਹੀਂ ਕਰਦਾ, ਜਿਹੜਾ ਕਿ ਸਰਵਿਸ ਰੂਲ ਦੇ ਵਿੱਚ ਪ੍ਰੈਸਕ੍ਰਾਈਬ ਕੀਤੇ ਹੋਏ ਨੇ ਇਹ ਕੁਆਲੀਫਿਕੇਸ਼ਨਸ ਤੇ ਐਕਸਪੀਰੀਅੰਸ, ਤਾਂ ਉਹ ਵੀ ਕਰਮਚਾਰੀ ਜਿਹੜਾ ਹੈ ਰੈਗੂਲਰ ਨਹੀਂ ਕੀਤਾ ਜਾ ਸਕੂਗਾ ਇਸ ਸਪੈਸ਼ਲ ਕੇਡਰ ਦੇ ਅੰਡਰ।
ਜਾਂ ਫਿਰ ਜਿਹੜਾ ਕਰਮਚਾਰੀ ਕਿਸੇ ਕੋਰਟ ਜਾਂ ਟ੍ਰਿਬਿਊਨਲ ਦੇ ਆਰਡਰ ਦੇ ਤਹਿਤ ਸਰਵਿਸ ਦੇ ਵਿੱਚ ਕੰਮ ਕਰ ਰਿਹਾ ਹੈ, ਉਹ ਕਰਮਚਾਰੀ ਵੀ ਇਸ ਪਾਲਿਸੀ ਦੇ ਅੰਡਰ ਰੈਗੂਲਰ ਨਹੀਂ ਹੋਣਗੇ। ਤੇ ਆਖਰੀ ਕੰਡੀਸ਼ਨ ਇੱਥੇ ਹੈ ਕਿ ਕੋਰਟ ਆਫ ਲਾਅ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਉਹਨੂੰ ਕੋਈ ਸਜ਼ਾ ਨਾ ਹੋਈ ਹੋਵੇ ਤੇ ਉਹਦੇ ਤੇ ਕਿਸੇ ਤਰ੍ਹਾਂ ਦੇ ਕ੍ਰਿਮੀਨਲ ਚਾਰਜੇਸ ਨੇ ਜਿਹੜੇ ਉਹ ਫਰੇਮ ਨਾ ਕੀਤੇ ਗਏ ਹੋਣ ਕਿਸੇ ਵੀ ਕੋਰਟ ਆਫ ਲਾਅ ਦੇ ਵਿੱਚ, ਉਹ ਕਰਮਚਾਰੀ ਨੇ ਜਿਹੜੇ ਉਹ ਵੀ ਇਸ ਪਾਲਿਸੀ ਦੇ ਅੰਡਰ ਕਵਰ ਨਹੀਂ ਹੋਣਗੇ। ਅੱਗੇ ਦੋਸਤੋ ਹੈ ਕਿ placement of beneficiary employees in a special cadre till attaining the age of fifty-eight years। ਤਾਂ ਜਿਹੜੇ ਵੀ EMPLOYEES ਇਸ ਪਾਲਿਸੀ ਦੇ ਬੈਨੀਫੀਸ਼ੀਅਰੀ ਹੋਣਗੇ, ਉਹਨਾਂ ਨੂੰ ਸਪੈਸ਼ਲ ਕੇਡਰ ਦੇ ਵਿੱਚ ਕੰਸੀਡਰ ਕੀਤਾ ਜਾਊਗਾ, ਰੈਗੂਲਰ ਕੀਤਾ ਜਾਊਗਾ। ਜਦੋਂ ਤੱਕ ਉਹ ਅਠਵੰਜਾ ਸਾਲ ਦੇ ਨਹੀਂ ਹੋ ਜਾਂਦੇ, ਉਦੋਂ ਤੱਕ ਉਹ ਰੈਗੂਲਰ ਬੇਸਿਸ ਦੇ ਉੱਪਰ ਜੌਬ ਕਰਨਗੇ ਆਪਣੀ ਪੋਸਟ ਦੇ ਉੱਪਰ। ਇੱਥੇ ਦੋਸਤੋ ਦੱਸਿਆ ਗਿਆ ਹੈ ਕਿ ਇਹਨਾਂ ਕਰਮਚਾਰੀਆਂ ਦੀ ਜਿਹੜੀ ਰੈਗੂਲਰਾਈਜੇਸ਼ਨ ਹੈ, ਉਹ ਇੱਕ ਸਪੈਸ਼ਲ ਕੇਡਰ ਦੇ ਵਿੱਚ ਕੀਤੀ ਜਾਊਗੀ, ਨਾ ਕਿ ਉਹਨਾਂ ਦੀ ਕੇਡਰ ਪੋਸਟ ਦੇ ਵਿੱਚ। ਇੱਕ ਸਪੈਸ਼ਲ ਕੇਡਰ ਅਲੱਗ ਤੋਂ ਤਿਆਰ ਕੀਤਾ ਜਾਊਗਾ ਇਹਨਾਂ ਕਰਮਚਾਰੀਆਂ ਵਾਸਤੇ ਤੇ ਉਹਦੇ ਵਿੱਚ ਹੀ ਇਹ ਪੋਸਟਾਂ ਨੇ ਜਿਹੜੀਆਂ ਰੈਗੂਲਰ ਹੋਣਗੀਆਂ। ਇਹ ਟੋਟਲੀ ਪਰਸਨਲ ਟੂ them ਹੋਊਗਾ, ਮਤਲਬ ਕਿ ਸਿਰਫ ਉਹਨਾਂ ਕਰਮਚਾਰੀਆਂ ਤੱਕ ਹੀ ਇਹ ਸੀਮਿਤ ਰਹੂਗਾ। ਇਹ ਪੋਸਟਾਂ ਕ੍ਰੀਏਟ ਉਹਨਾਂ ਵਾਸਤੇ ਹੀ ਕੀਤੀਆਂ ਜਾਣਗੀਆਂ ਤੇ ਇਹ ਆਟੋਮੈਟਿਕਲੀ ਅਬੋਲਿਸ਼ ਹੋ ਜਾਣਗੀਆਂ ਜਦੋਂ ਕਰਮਚਾਰੀ ਰਿਲੀਵ ਕਰ ਜਾਂਦਾ ਹੈ ਆਪਣੀ ਜੌਬ ਤੋਂ, ਅਠਵੰਜਾ ਇਅਰਸ ਦੀ ਏਜ ਜਿਹੜੀ ਹੈ ਉਹ ਹੁਣ ਤਾਂ ਅਠਵੰਜਾ ਸਾਲ ਦੀ ਜਦੋਂ ਏਜ ਹੋ ਜੂਗੀ, ਉਸ ਤੋਂ ਬਾਅਦ ਇਹ ਜਿਹੜੀ ਪੋਸਟ ਹੈ ਇਹ ਖਤਮ ਹੋਈ ਮੰਨੀ ਜਾਊਗੀ। ਅੱਗੇ ਦੋਸਤੋ ਆ ਜਾਂਦਾ ਹੈ ਕ੍ਰੀਏਸ਼ਨ ਆਫ ਪੋਸਟ। ਇੱਥੇ ਦੋਸਤੋ ਸਰਕਾਰ ਨੇ ਕਲੀਅਰ ਕੀਤਾ ਹੈ ਕਿ ਜਿੰਨੇ ਵੀ ਪੋਸਟਾਂ ਦੀ ਲੋੜ ਹੋਊਗੀ ਕੈਟਾਗਰੀ ਵਾਈਜ਼ ਇਹਨਾਂ ਸਾਰੇ ਕਰਮਚਾਰੀਆਂ ਨੂੰ ਪੱਕਾ ਕਰਨ ਵਾਸਤੇ, ਓਨੀਆਂ ਪੋਸਟਾਂ ਇਹ ਮੰਨੀਆਂ ਜਾਣਗੀਆਂ ਕਿ ਕ੍ਰੀਏਟ ਹੋ ਚੁੱਕੀਆਂ ਨੇ ਤੇ ਸੈਂਕਸ਼ਨ ਹੋ ਚੁੱਕੀਆਂ ਨੇ, ਜੇਕਰ ਉਸ ਪਾਰਟਿਕੂਲਰ ਡਿਪਾਰਟਮੈਂਟ ਦੇ ਵਿੱਚ ਸਫੀਸ਼ੀਐਂਟ ਨੰਬਰ ਆਫ ਪੋਸਟਸ ਜਿਹੜੀਆਂ ਨੇ ਉਹ ਖਾਲੀ ਨਹੀਂ ਹੈਗੀਆਂ, ਸੈਂਕਸ਼ਨਡ ਪੋਸਟਾਂ, ਤਾਂ ਇਹ ਆਟੋਮੈਟਿਕਲੀ ਕ੍ਰੀਏਟਡ ਮੰਨੀਆਂ ਜਾਣਗੀਆਂ ਤੇ ਜਦੋਂ ਕਰਮਚਾਰੀ ਰਿਟਾਇਰ ਹੋ ਜਾਊਗਾ, ਉਸ ਟਾਈਮ ਤੇ ਇਹ ਪੋਸਟਾਂ ਨੇ ਜਿਹੜੀਆਂ ਉਹ ਖਤਮ ਹੋ ਜਾਣਗੀਆਂ। ਤਾਂ ਇੱਥੇ ਦੋਸਤੋ ਮੈਂਸ਼ਨ ਕੀਤਾ ਸਾਫ਼ ਤੌਰ ਤੇ ਕਿ ਜੇ ਕਿਸੇ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਵੱਧ ਕ੍ਰੀਏਟ ਹੋ ਜਾਂਦੀਆਂ ਨੇ ਇਸ ਕੇਸ ਕਰਕੇ, ਤਾਂ ਇਹ ਪੋਸਟਾਂ ਨੇ ਜਿਹੜੀਆਂ ਉਹ ਟੋਟਲੀ ਪਰਸਨਲ ਹੋਣਗੀਆਂ ਤੇ ਅਬੋਲਿਸ਼ ਮੰਨੀਆਂ ਜਾਣਗੀਆਂ ਜਦੋਂ ਕਿ ਪੋਸਟ ਖਾਲੀ ਹੋ ਜਾਊਗੀ। ਅੱਗੇ ਦੋਸਤੋ ਗੱਲ ਕੀਤੀ ਗਈ ਹੈ ਕਿ ਕਿਹੜੀ ਪ੍ਰੋਸੈਸ ਹੈ ਜਿਹੜੀ ਉਹ ਫੋਲੋ ਕਰਨੀ ਪਊਗੀ ਰੈਗੂਲਰ ਹੋਣ ਵਾਸਤੇ ਇਹਨਾਂ ਪੋਸਟਾਂ ਦੇ ਉੱਪਰ। ਤਾਂ ਇੱਕ ਐਪਲੀਕੇਸ਼ਨ ਫਾਰਮ ਹੈ ਜਿਹੜਾ ਉਹ ਦਿੱਤਾ ਗਿਆ ਸ਼ਡਿਊਲ ਏ ਦੇ ਵਿੱਚ। ਇਸ ਪਾਲਿਸੀ ਦੇ ਜਾਰੀ ਹੋਣ ਤੋਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਇਹ ਐਪਲੀਕੇਸ਼ਨ ਫਾਰਮ ਹੈ ਜਿਹੜਾ ਸ਼ਡਿਊਲ ਏ ਦੇ ਵਿੱਚ ਇਹ ਸਬਮਿਟ ਕਰਾਉਣਾ ਹੋਊਗਾ ਕਰਮਚਾਰੀ ਨੂੰ ਆਪਣੇ ਡਿਪਾਰਟਮੈਂਟ ਦੇ ਵਿੱਚ ਆਪਣੀ ਪਾਰਟਿਕੂਲਰ ਪੋਸਟ ਦੇ ਉੱਪਰ ਰੈਗੂਲਰ ਹੋਣ ਵਾਸਤੇ। ਪਰ ਕਿਸੇ ਕਾਰਨਵਸ਼ ਇਹ ਤਿੰਨ ਮਹੀਨਿਆਂ ਦਾ ਸਮਾਂ ਜਿਹੜਾ ਕਰਮਚਾਰੀ ਤੋਂ ਲੰਘ ਜਾਂਦਾ ਹੈ, ਉਦੋਂ ਫਾਰਮ ਸਬਮਿਟ ਨਹੀਂ ਹੁੰਦਾ, ਤਾਂ ਉਹ ਅੱਗੇ ਐਕਸਟੈਂਸ਼ਨ ਵੀ ਲੈ ਸਕਦਾ ਤਿੰਨ ਮਹੀਨਿਆਂ ਦੀ, ਜੇਕਰ ਉਸ ਕਰਮਚਾਰੀ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਇਸ ਕਾਰਨ ਨੂੰ ਵਾਜਿਬ ਮੰਨਦਾ, ਤਾਂ ਤਿੰਨ ਮਹੀਨਿਆਂ ਦੀ ਫਰਦਰ ਐਕਸਟੈਂਸ਼ਨ ਉਹਨੂੰ ਮਿਲ ਜੂਗੀ। ਤੇ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਜਿੰਨੇ ਵੀ ਰਿਕੁਆਇਰਡ ਡਾਕੂਮੈਂਟਸ ਨੇ ਉਹ ਸਾਰੇ ਨਾਲ ਲਾਉਣੇ ਨੇ। ਕਰਮਚਾਰੀ ਦੁਆਰਾ ਐਪਲੀਕੇਸ਼ਨ ਫਾਰਮ ਦੀ ਸਬਮਿਸ਼ਨ ਤੋਂ ਬਾਅਦ ਜਿਹੜੀ ਪ੍ਰੋਸੈਸ ਹੈ ਉਹ ਡਿਪਾਰਟਮੈਂਟ ਦੀ ਹੋਊਗੀ। ਸਾਰੇ ਜਿਹੜੇ ਡਾਕੂਮੈਂਟਸ ਨੇ ਤੇ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਉਹ ਵੈਰੀਫਾਈ ਕੀਤੀ ਜਾਊਗੀ ਡਿਪਾਰਟਮੈਂਟ ਵੱਲੋਂ ਤੇ ਉਸ ਵੈਰੀਫਿਕੇਸ਼ਨ ਤੋਂ ਬਾਅਦ ਹੀ ਜਿਹੜੀ ਫਰਦਰ ਪ੍ਰੋਸੈਸ ਹੈ ਉਹ ਪੂਰੀ ਹੋਊਗੀ। ਤੇ ਅੱਗੇ ਦੋਸਤੋ ਇਹ ਵੀ ਕਿਹਾ ਗਿਆ ਹੈ ਕਿ ਜਦੋਂ ਵੈਰੀਫਿਕੇਸ਼ਨ ਪੂਰੀ ਹੋ ਜੂਗੀ ਤੇ ਉਹ ਕਰਮਚਾਰੀ ਸੂਟੇਬਲ ਹੈ ਉਸ ਜੌਬ ਦੇ ਉੱਪਰ ਰੈਗੂਲਰ ਕੀਤੇ ਜਾਣ ਵਾਸਤੇ, ਤਾਂ ਡਿਪਾਰਟਮੈਂਟ ਜਿਹੜਾ ਹੈ ਉਹ ਇੱਕ ਸੈਪਰੇਟ ਰਜਿਸਟਰ ਤਿਆਰ ਕਰੂਗਾ ਇਹਨਾਂ ਪਾਰਟਿਕੂਲਰ ਕਰਮਚਾਰੀਆਂ ਵਾਸਤੇ। ਹਰੇਕ ਕੈਟਾਗਰੀ ਦੀ ਵਾਸਤੇ ਅਲੱਗ ਤੋਂ ਇੱਕ ਰਜਿਸਟਰ ਮੇਨਟੇਨ ਕੀਤਾ ਜਾਊਗਾ ਤੇ ਇਹ ਰਜਿਸਟਰ ਸ਼ਡਿਊਲ ਬੀ ਦੇ ਵਿੱਚ ਮੈਂਸ਼ਨ ਕੀਤਾ ਇਸ ਪਾਲਿਸੀ ਦੇ। ਤੇ ਅੱਗੇ ਦੋਸਤੋ ਕਿਹਾ ਗਿਆ ਹੈ ਕਿ ਡਿਪਾਰਟਮੈਂਟ ਜਿਹੜਾ ਹੈ ਉਹ ਇੱਕ ਲਿਸਟ ਤਿਆਰ ਕਰੂਗਾ ਜਿਹੜੇ ਵੀ ਕਰਮਚਾਰੀ ਸੂਟੇਬਲ ਨੇ ਰੈਗੂਲਰ ਹੋਣ ਵਾਸਤੇ ਸਪੈਸ਼ਲ ਕੇਡਰ ਦੇ ਵਿੱਚ। ਸੀਨੀਅਰਟੀ ਬੇਸਿਸ ਤੇ ਇਹਨਾਂ ਦੀ ਲਿਸਟ ਹੈ ਜਿਹੜੀ ਉਹ ਤਿਆਰ ਕੀਤੀ ਜਾਊਗੀ। ਤੇ ਉਹ ਸੀਨੀਅਰਟੀ ਕਿਵੇਂ ਕਾਊਂਟ ਹੋਊਗੀ? ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਸੀਨੀਅਰਟੀ ਲਿਸਟ ਹੈ, ਉਹਦੇ ਵਿੱਚ ਉਹਨਾਂ ਦੀ ਜਿਹੜੀ ਲੈਂਥ ਆਫ ਸਰਵਿਸ ਹੈ ਇਹ ਕੰਸੀਡਰ ਕੀਤੀ ਜਾਊਗੀ। ਸਰਵਿਸ ਦੀ ਲੈਂਥ ਦੇ ਹਿਸਾਬ ਦੇ ਨਾਲ ਇਹਨਾਂ ਦੀ ਸੀਨੀਅਰਟੀ ਬਣਾਈ ਜਾਊਗੀ। ਤੇ ਜੇ ਕੋਈ ਕਰਮਚਾਰੀ ਇੱਕੋ ਪ੍ਰੋਸੈਸ ਦੇ ਤਹਿਤ ਰਿਕਰੂਟ ਹੋਏ ਸੀ, ਉਸ ਕੇਸ ਦੇ ਵਿੱਚ ਕੀ ਹੋਊਗਾ ਕਿ ਜਿਹੜੀ ਵੀ ਮੈਰਿਟ ਲਿਸਟ ਸੀ, ਉਸ ਮੈਰਿਟ ਦੇ ਬੇਸ ਤੇ ਜਿਹੜੀ ਸੀਨੀਅਰਟੀ ਲਿਸਟ ਹੈ ਉਹ ਬਣਾਈ ਜਾਊਗੀ। ਤੇ ਜੇ ਕਿਸੇ ਦੋ ਕਰਮਚਾਰੀਆਂ ਦੀ ਜਿਹੜੀ ਮੈਰਿਟ ਹੈ ਉਹ ਸੇਮ ਆ ਜਾਂਦੀ ਹੈ, ਤਾਂ ਉਸ ਕੇਸ ਦੇ ਵਿੱਚ ਜਿਹੜਾ ਉਮਰ ਦੇ ਵਿੱਚ ਵੱਡਾ ਹੋਊਗਾ ਉਸ ਨੂੰ ਸੀਨੀਅਰ ਮੰਨਿਆ ਜਾਊਗਾ। ਤੇ ਜਿਹੜੀ ਰਿਕਰੂਟਮੈਂਟ ਦੇ ਵਿੱਚ ਕੋਈ ਮੈਰਿਟ ਨਹੀਂ ਬਣੀ ਸੀ, ਉਸ ਕੇਸ ਦੇ ਵਿੱਚ ਉਮਰ ਦੇ ਹਿਸਾਬ ਦੇ ਨਾਲ ਇਹ ਜਿਹੜੀ ਸੀਨੀਅਰਟੀ ਲਿਸਟ ਹੈ ਉਹ ਬਣਾਈ ਜਾਊਗੀ। ਤੇ ਇਸ ਪ੍ਰੋਸੈਸ ਨੂੰ ਪੂਰਾ ਕਰਨ ਤੋਂ ਬਾਅਦ ਜਿਹੜੇ ਵੀ ਕਰਮਚਾਰੀ ਸੂਟੇਬਲ ਹੋਣਗੇ, ਉਹਨਾਂ ਦੀ ਲਿਸਟ ਦੇ ਅਕੋਰਡਿੰਗਲੀ ਉਹਨਾਂ ਦੇ ਜਿਹੜੇ ਸਪੈਸੀਫਿਕ ਆਰਡਰਸ ਨੇ ਉਹ ਪਾਸ ਕੀਤੇ ਜਾਣਗੇ ਤੇ ਸਪੈਸ਼ਲ ਕੇਡਰ ਦੇ ਵਿੱਚ ਇਹਨਾਂ ਦੀ ਜਿਹੜੀ ਨਿਯੁਕਤੀ ਆ ਉਹ ਕਰ ਦਿੱਤੀ ਜਾਊਗੀ ਰੈਗੂਲਰ ਬੇਸਿਸ ਦੇ ਉੱਪਰ। ਤੇ ਇਹ ਸਾਰੀ ਪ੍ਰੋਸੈਸ ਪੂਰੀ ਕਰਨ ਤੋਂ ਬਾਅਦ ਸਾਰੇ ਡਿਪਾਰਟਮੈਂਟਸ ਜਿਹੜੇ ਨੇ, ਇਹ ਸਾਰੀਆਂ ਲਿਸਟਾਂ ਨੇ ਜਿਹੜੀਆਂ ਐਲੀਜੀਬਲ ਕੈਂਡੀਡੇਟਸ ਦੀਆਂ, ਉਹ ਫਾਈਨਾਂਸ ਡਿਪਾਰਟਮੈਂਟ ਨੂੰ ਤੇ ਗਵਰਨਮੈਂਟ ਆਫ ਪੰਜਾਬ ਨੂੰ ਭੇਜਣਗੀਆਂ ਇਸ ਸਪੈਸ਼ਲ ਕੇਡਰ ਦੀਆਂ ਸਾਰੀਆਂ ਸੂਚੀਆਂ। ਤੇ ਡਿਪਾਰਟਮੈਂਟ ਜਿਹੜੇ ਨੇ ਉਹ ਇਹਨਾਂ ਦੀ ਜਿਹੜੀ ਪਲੇਸਮੈਂਟ ਹੈ ਉਹ ਕਰਨਗੇ ਜਨਰਲ ਆਰਡਰਸ ਜਾਂ ਸਪੈਸੀਫਿਕ ਆਰਡਰਸ ਦੇ ਤਹਿਤ, ਤੇ ਇਸ ਦੇ ਵਿੱਚ ਇਸ ਪਾਲਿਸੀ ਦੀ ਰੈਫਰੈਂਸ ਜਿਹੜੀ ਹੈ ਉਹ ਦਿੱਤੀ ਜਾਊਗੀ। ਅੱਗੇ ਦੋਸਤੋ ਸਰਵਿਸ ਕੰਡੀਸ਼ਨਸ ਦੀ ਗੱਲ ਹੈ ਕਿ ਕਿਹੜੀਆਂ ਸਰਵਿਸ ਕੰਡੀਸ਼ਨਸ ਹੋਣਗੀਆਂ ਕਰਮਚਾਰੀਆਂ ਦੀਆਂ। ਇੱਥੇ ਦੋਸਤੋ ਕਿਹਾ ਗਿਆ ਹੈ ਕਿ ਜਿਹੜੇ ਵੀ EMPLOYEES special cadre ਦੇ ਵਿੱਚ ਰਿਕਰੂਟ ਹੋਣਗੇ, ਅਠਵੰਜਾ ਸਾਲ ਦੀ ਉਮਰ ਤੱਕ ਉਹ ਆਪਣੀ ਜਿਹੜੀ ਸਰਵਿਸ ਹੈ ਉਹਨੂੰ ਕੰਟੀਨਿਊ ਕਰਨਗੇ। ਸਭ ਤੋਂ ਪਹਿਲਾਂ ਇੱਥੇ ਕਿਹਾ ਗਿਆ ਕਿ ਰੈਗੂਲਰ ਕੇਡਰ ਦਾ ਉਹ ਪਾਰਟ ਨਹੀਂ ਹੋਣਗੇ ਤੇ ਉਹਨਾਂ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਫਰੈਸ਼ ਅਪੁਆਇੰਟੀ ਨੇ ਜਿਹੜੇ ਉਹ ਮੰਨੇ ਜਾਣਗੇ। ਜਦੋਂ ਤੋਂ ਇਹ ਜਿਹੜਾ ਆਰਡਰ ਹੈ ਉਹਨਾਂ ਦਾ ਜਿਹੜਾ ਪਲੇਸਮੈਂਟ ਦਾ ਪਾਸ ਹੋਊਗਾ ਸਪੈਸ਼ਲ ਕੇਡਰ ਦੇ ਵਿੱਚ, ਉਦੋਂ ਤੋਂ ਉਹਨਾਂ ਦੀ ਫਰੈਸ਼ ਅਪਾਇੰਟਮੈਂਟ ਹੈ ਜਿਹੜੀ ਉਹ ਮੰਨੀ ਜਾਊਗੀ ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਬੈਨੀਫਿਟ ਜਿਵੇਂ ਕਿ ਸੀਨੀਅਰਟੀ ਦਾ, ਐਕਸਪੀਰੀਅੰਸ ਦਾ ਉਹ ਨਹੀਂ ਮਿਲੂਗਾ ਉਹਨਾਂ ਦੀ ਜਿਹੜੀ ਇਨੀਸ਼ੀਅਲ ਡੇਟ ਆਫ ਜੁਆਇਨਿੰਗ ਹੈ ਉਸ ਤੋਂ। ਕਹਿਣ ਤੋਂ ਭਾਵ ਜਦੋਂ ਉਹ ਕੱਚੇ ਅਪਾਇੰਟ ਹੋਏ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਉਹਨਾਂ ਦੀ ਸਰਵਿਸ ਹੈ ਉਹਦਾ ਉਹਨਾਂ ਨੂੰ ਕੋਈ ਬੈਨੀਫਿਟ ਕਿਸੇ ਤਰ੍ਹਾਂ ਦਾ ਨਹੀਂ ਦਿੱਤਾ ਜਾਊਗਾ। ਤੇ ਅੱਗੇ ਕਿਹਾ ਗਿਆ ਹੈ ਕਿ ਇਹਨਾਂ ਦੇ ਉੱਪਰ ਜਿਹੜੇ ਗਵਰਨਮੈਂਟ EMPLOYEES ਕੰਡਕਟ ਰੂਲਸ ਨੇ ਉੱਨੀ ਸੌ ਛਿਆਸਠ ਦੇ, ਉਹ ਨੇ ਲਾਗੂ ਹੋਣਗੇ। ਤੇ ਜੇ ਕਰਮਚਾਰੀ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਆਉਂਦੀ ਹੈ ਜਾਂ ਮਿਸਕੰਡਕਟ ਦੇ ਚਾਰਜੇਸ ਲੱਗਦੇ ਨੇ, ਤਾਂ ਇਹ ਕਰਮਚਾਰੀ ਨੇ ਜਿਹੜੇ ਉਹ ਦਾ Punjab Civil Services Punishment and Appeal Rules ਉੱਨੀ ਸੌ ਸੱਤਰ ਦੇ ਅੰਡਰ ਕਵਰ ਹੋਣਗੇ। ਤੇ ਅੱਗੇ ਦੋਸਤੋ ਗੱਲ ਕੀਤੀ ਗਈ ਹੈ ਸੈਲਰੀ ਦੀ ਕਿ ਇਹਨਾਂ ਕਰਮਚਾਰੀਆਂ ਨੂੰ ਕਿੰਨੀ ਸੈਲਰੀ ਮਿਲੂਗੀ। ਇੱਥੇ ਦੋਸਤੋ ਮੈਂਸ਼ਨ ਕੀਤਾ ਗਿਆ ਹੈ ਕਿ ਜਿਹੜੀ ਸੈਲਰੀ ਹੈ, ਪੇ ਹੈ ਤੇ ਅਲਾਉਂਸਸ ਨੇ, ਇਹ ਡਿਪਾਰਟਮੈਂਟ ਆਫ ਫਾਈਨਾਂਸ ਵੱਲੋਂ, ਗਵਰਨਮੈਂਟ ਆਫ ਪੰਜਾਬ ਵੱਲੋਂ ਵੱਖਰੇ ਤੌਰ ਤੇ ਡਿਟਰਮਿਨ ਕੀਤੇ ਜਾਣਗੇ। ਇਹ ਤੈਅ ਕੀਤੇ ਜਾਣਗੇ ਫਾਈਨਾਂਸ ਡਿਪਾਰਟਮੈਂਟ ਵੱਲੋਂ ਵੱਖਰੇ ਤੌਰ ਤੇ ਇਸ ਸਪੈਸ਼ਲ ਕੇਡਰ ਦੇ ਕਰਮਚਾਰੀਆਂ ਦੀਆਂ ਤਨਖਾਹਾਂ ਦੇ ਬਾਰੇ।
ਤੇ ਅੱਗੇ ਦੋਸਤੋ, ਪੰਜਾਬ ਸਰਕਾਰ ਨੇ ਇੱਥੇ ਮੈਂਸ਼ਨ ਕੀਤਾ ਹੈ ਕਿ ਇਹਨਾਂ ਪੋਸਟਾਂ ਦੀ ਕ੍ਰੀਏਸ਼ਨ ਤੋਂ ਬਾਅਦ ਜਿਹੜੇ ਵੀ ਡਿਪਾਰਟਮੈਂਟ ਨੇ, ਉਹ ਆਜ਼ਾਦ ਨੇ ਕਿ ਜਿਹੜੀਆਂ ਸੈਂਕਸ਼ਨਡ ਪੋਸਟਾਂ ਨੇ, ਉਹਨਾਂ ਦੇ ਉੱਪਰ ਰੈਗੂਲਰ ਬੇਸਿਸ ਤੇ ਜਿਹੜੀਆਂ ਭਰਤੀਆਂ ਨੇ, ਉਹਨਾਂ ਨੂੰ ਟਾਈਮ ਟੂ ਟਾਈਮ ਕਰਦੇ ਰਹਿਣ ਵਾਸਤੇ। ਤੇ ਇੱਥੇ ਇਹ ਵੀ ਮੈਂਸ਼ਨ ਕੀਤਾ ਗਿਆ ਕਿ ਕੋਈ ਵੀ ਡਿਪਾਰਟਮੈਂਟ ਇਸ ਪਾਲਿਸੀ ਦੇ ਹੋਂਦ ਵਿੱਚ ਆਉਣ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਵੀ ad hoc, contractual, daily wages ਜਾਂ ਵਰਕ ਚਾਰਜ ਟੈਂਪਰੇਰੀ ਬੇਸਿਸ ਤੇ ਕੋਈ ਵੀ ਨਿਯੁਕਤੀ ਨਹੀਂ ਕਰੂਗਾ ਕਿਸੇ ਖਾਸ ਕਾਰਨ ਤੋਂ ਇਲਾਵਾ, ਤੇ ਉਸ ਕੇਸ ਦੇ ਵਿੱਚ ਵੀ ਪ੍ਰਾਇਰ ਅਪਰੂਵਲ ਹੈ ਜਿਹੜੀ ਉਹ ਗਵਰਨਮੈਂਟ ਦੀ ਲੈਣੀ ਪਊਗੀ। ਕਹਿਣ ਤੋਂ ਭਾਵ ਕੱਚੀਆਂ ਨਿਯੁਕਤੀਆਂ ਤੇ ਪੂਰਨ ਤੌਰ ਤੇ ਰੋਕ ਲਾਈ ਹੈ ਪੰਜਾਬ ਸਰਕਾਰ ਨੇ। ਤੇ ਅੱਗੇ ਦੋਸਤੋ, ਇਹ ਵੀ ਸਾਫ਼ ਕੀਤਾ ਗਿਆ ਹੈ ਕਿ ਜੇ ਕਿਸੇ ਸਪੈਸ਼ਲ ਕੇਸ ਦੇ ਵਿੱਚ ਕਿਸੇ ਡਿਪਾਰਟਮੈਂਟ ਵੱਲੋਂ ਇਹ ਨਿਯੁਕਤੀਆਂ ਨੇ ਜਿਹੜੀਆਂ ਕੰਟਰੈਕਟ ਬੇਸ ਤੇ ਕੀਤੀਆਂ ਜਾਂਦੀਆਂ ਨੇ, ਤਾਂ ਉਹ ਕਰਮਚਾਰੀ ਰੈਗੂਲਰਾਈਜੇਸ਼ਨ ਵਾਸਤੇ ਦਾਅਵੇਦਾਰ ਨਹੀਂ ਹੋਣਗੇ, ਇਹਨਾਂ ਨੂੰ ਇਸ ਪਾਲਿਸੀ ਦੇ ਅੰਡਰ ਰੈਗੂਲਰ ਨਹੀਂ ਕੀਤਾ ਜਾਊਗਾ। ਤੇ ਇੱਥੇ ਦੋਸਤੋ, ਸਾਫ਼ ਤੌਰ ਤੇ ਮੈਂਸ਼ਨ ਕੀਤਾ ਗਿਆ ਹੈ ਕਿ ਇਹ ਜਿਹੜੀ ਪਾਲਿਸੀ ਹੈ, ਇਹ ਐਪਲੀਕੇਬਲ ਨਹੀਂ ਹੋਊਗੀ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਤੇ, ਕਿਉਂਕਿ ਇਹ ਪਾਲਿਸੀ ਹੈ ਜਿਹੜੀ ਸਕੂਲ ਐਜੂਕੇਸ਼ਨ ਵਾਸਤੇ ਸੈਪਰੇਟਲੀ ਸੱਤ ਅਕਤੂਬਰ ਦੋ ਹਜ਼ਾਰ ਬਾਈ ਨੂੰ ਇਸ਼ੂ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ। ਉਹਦੇ ਉੱਪਰ ਵੀ ਅਸੀਂ ਡਿਟੇਲ ਵੀਡੀਓ ਲੈ ਕੇ ਆਏ ਸੀ, ਤੁਸੀਂ ਉਹ ਵੀਡੀਓ ਜਾ ਕੇ ਦੇਖ ਸਕਦੇ ਹੋ ਚੈਨਲ ਦੇ ਉੱਪਰ, ਤੁਹਾਨੂੰ ਆਈ ਬਟਨ ਦੇ ਉੱਪਰ ਉਹਦਾ ਲਿੰਕ ਵੀ ਮਿਲ ਜੂਗਾ। ਤੇ ਇਹ ਸੀ ਰੈਗੂਲਰਾਈਜੇਸ਼ਨ।